ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੀਦੀ ਹੈ, ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ੀ, ਚੜ੍ਹਦੀ ਕਲਾ ਵਿੱਚ ਰੱਖੀ। ਪਰ ਆ ਹੁਣ ਜਿਹੜੇ ਮੀਂਹ ਹਨੇਰੀਆਂ ਚੱਲ ਰਹੇ ਨੇ, ਇਹ ਤੋਂ ਵੀ ਹੁਣ ਛੁਟਕਾਰਾ ਕਰੀ। ਹੁਣ ਅੱਜ ਆਪਾਂ ਜੀ ਤੁਹਾਡੇ ਨਾਲ ਇੱਕ ਰੈਸਪੀ ਸਾਂਝੀ ਕਰਨੀ ਆ। ਅੱਜ ਆਪਾਂ ਬਣਾਉਣਾ ਘਿਓ। ਘਿਓ ਆਪਾਂ ਬਣਾਉਣਾ ਕਿਸ ਤਰੀਕੇ ਨਾਲ? ਨਾ ਤਾਂ ਜੀ ਆਪਾਂ ਨੂੰ ਕੋਈ ਮਧਾਣੀ ਦੀ ਲੋੜ ਹੈ, ਨਾ ਆਪਾਂ ਨੂੰ ਕੋਈ ਚਾਟੀ ਤੌੜੀ ਦੀ ਲੋੜ ਹੈ ਤੇ ਨਾ ਆਪਾਂ ਨੂੰ ਕੋਈ ਬਿਜਲੀ ਦੀ ਲੋੜ ਹੈ। ਬਿਲਕੁਲ ਸਿਰਫ ਆਪਾਂ ਨੂੰ ਆਹ ਦਿਖਾਓ, ਆਹ ਕੜਛੀ ਤੇ ਕੜਾਹੀ ਦੀ ਲੋੜ ਹੈ। ਇਹਦੇ ਵਿੱਚ ਹੀ ਮੱਖਣੀ ਤਿਆਰ ਕੀਤੀ ਜਾਊ, ਇਸੇ ਕੜਾਹੀ ਦੇ ਵਿੱਚ ਜੀ ਘਿਓ ਬਣਾਇਆ ਜਾਊਗਾ। ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਮੱਖਣੀ ਕਿਵੇਂ ਆਉਂਦੀ ਆ। ਤੇ ਮੈਨੂੰ ਮਨਵੀਰ ਗਲਾਸ ਪਾਣੀ ਦਾ ਲਿਆ ਦਿਓ ਤੁਸੀਂ, ਆਹ ਬੰਦ ਕਰਕੇ ਮਾੜਾ ਜਿਹਾ ਕੈਮਰਾ। ਆ ਲਓ ਜੀ, ਆਪਾਂ ਹੁਣ ਡੱਬੇ ਦੇ ਵਿੱਚੋਂ ਨਾ ਆਹ ਮਲਾਈ ਕੱਢ ਲਈ ਆ। ਇਹ ਦੇਖਦੇ ਹਾਂ ਵੀ ਇਹ ਕਿਹੜੀ ਆ, ਕੀ ਆ। ਵੈਸੇ ਤਾਂ ਮੈਂ ਇਹਨੂੰ ਹੱਥ ਨਾਲ ਹਿਲਾਉਂਦੀ ਹਾਂ, ਹੱਥ ਨਾਲ ਥੋੜ੍ਹੀ ਸੌਖੀ ਹਿੱਲੂਗੀ ਜੀ। ਪਿਛਲੀ ਵਾਰੀ ਵੀ ਮੈਂ ਹੱਥ ਨਾਲ, ਹੋ ਸਕਦਾ ਇਹ 'ਚ ਥੋੜ੍ਹਾ ਜਿਹਾ ਪਾਣੀ ਆਪਾਂ ਨੂੰ ਪਾਉਣਾ ਪਵੇ। ਦੇਖੋ ਹੁਣ ਨਾ ਤਾਂ ਇਸ ਵੇਲੇ ਬਿਜਲੀ ਦੀ ਲੋੜ ਆਪਾਂ ਨੂੰ, ਨਾ ਮਧਾਣੀ ਦੀ ਲੋੜ ਆ, ਨਾ ਆਪਾਂ ਨੂੰ ਕੋਈ ਜਿਹੜੀ ਗਾਗਰ ਦੇ ਵਿੱਚ ਮੈਂ ਰਿੜਕਦੀ ਹਾਂ ਉਹਦੀ ਵੀ ਲੋੜ ਨਹੀਂ ਹੈਗੀ। ਹੁਣ ਮੇਰੇ ਕੋਲ ਕਈ ਵਾਰ ਆਪ ਦੇਖੋ ਲਾਈਟ ਵੀ ਹੁੰਦੀ ਆ, ਕਈ ਵਾਰ ਆਪਣੇ ਕੋਲੇ ਕੈਮਰਾਮੈਨ ਨਹੀਂ ਹੁੰਦਾ ਆਪਣੇ ਕੋਲੇ, ਕਈ ਵਾਰ ਆਪਣੇ ਕੋਲੇ ਮਧਾਣੀ ਦਾ ਸਾਧਨ ਨਹੀਂ ਹੁੰਦਾ, ਕਈ ਵਾਰ ਲਾਈਟ ਵੀ ਆ, ਮਧਾਣੀ ਵੀ ਆ, ਤਾਂ ਕਈ ਵਾਰ ਆਪਣੇ ਕੋਲੇ ਟਾਈਮ ਨਹੀਂ ਹੁੰਦਾ। ਅੱਜ ਹੁਣ ਮੇਰਾ ਮਨ ਸੀਗਾ ਵੀ ਮੈਂ ਬਣਾ ਲਾਂ, ਡੱਬਾ ਭਰ ਗਿਆ, ਵੀ ਸਵੇਰ ਨੂੰ ਫਿਰ ਮੈਨੂੰ ਡੱਬੇ ਦੀ ਲੋੜ ਹੈ। ਤੇ ਆਹ ਲਓ ਜੀ, ਇਹਦੇ ਨਾਲ ਮੈਂ ਆਪਾਂ ਹੱਥ ਚੰਗੀ ਤਰ੍ਹਾਂ ਸਾਫ਼ ਕਰ ਲਏ ਸੀ। ਹੁਣ ਤੁਸੀਂ ਕਹੋਗੇ ਬੀਬੀ ਨੇ ਵਿੱਚ ਹੱਥ ਪਾ ਲਿਆ। ਚਲੋ ਮਾਈਆਂ ਤਾਂ ਹੱਥ ਪਾਉਂਦੀਆਂ ਰਹਿੰਦੀਆਂ ਨੇ, ਆਟੇ 'ਚ ਪਾ ਲਿਆ, ਲੱਸੀ 'ਚ ਮੱਖਣ ਕੱਢਣਾ ਤਾਂ ਵੀ ਹੱਥ ਨੇ, ਜੋ ਕਰਨਾ ਤਾਂ ਸਾਰਾ ਕੁਛ ਹੱਥ ਨੇ ਕਰਨਾ ਹੁੰਦਾ। ਤੇ ਭੁਰ ਜਵੇ ਹੁੰਦਾ ਜੇ ਵੀ ਦੁੱਧ ਜਿਹਾ ਵਿੱਚ ਫਿਰਦਾ ਇਹਦੇ ਗੱਠਾਂ ਜਿਹਾ, ਇਹ ਕੜਛੀ ਨੇ ਭੰਨਣੀਆਂ ਨੇ ਸੀ। ਦੇਖੋ ਜੀ, ਹੁਣ ਤੁਸੀਂ ਮੱਖਣੀ ਅੱਡ ਹੋ ਜਾਣੀ ਹੈ, ਜਿਹੜਾ ਇਹਦੇ ਵਿੱਚ ਦੁੱਧ ਹੈ ਮਾੜਾ ਮੋਟਾ ਫਸਿਆ ਹੋਇਆ ਮਲਾਈ ਦੇ ਵਿੱਚ, ਉਹਨੇ ਅਲੱਗ ਹੋ ਜਾਣਾ। ਇਸੇ ਕੜਾਹੀ ਦੇ ਵਿੱਚ ਆਪਾਂ ਤੱਤਾ ਕਰ, ਨਾ ਤਾਂ ਤੌੜੀ ਚਾਟੀ ਲਿਬੜੀ, ਨਾ ਕਾੜ੍ਹਨੀ ਲਿਬੜੀ, ਨਾ ਭਾਈ ਮਧਾਣੀ ਦੀ ਲੋੜ ਪਈ ਚੱਕ ਧਰਨ ਕਰਨ ਦੀ। ਹੁਣ ਇਹ ਮੈਨੂੰ ਬੜਾ ਸੌਖਾ ਤਰੀਕਾ ਲੱਗਦਾ। ਹੁਣ ਮੈਂ ਨੂਣ ਮਿਰਚ ਵਾਲੀ ਹੈ ਨਾ ਥੱਲੇ ਮੇਰੀ ਕੁੰਡੀ ਧਰੀ ਹੋਈ ਆ, ਕੜਾਹੀ ਹਿੱਲਣ ਕਰਕੇ ਵੀ ਮੈਂ ਇਹਦੇ ਉੱਤੇ ਧਰ ਲਿਆ ਵੀ ਹਿੱਲੇ ਨਾ। ਹੁਣ ਚਾਹੇ ਮੈਂ ਦੇਖੋ ਇੱਕ ਹੱਥ ਨਾਲ ਹਿਲਾਈ ਜਾਵਾਂ, ਕੋਈ ਮੈਨੂੰ ਦੂਜੇ ਹੱਥ ਦੀ ਕੋਈ ਲੋੜ ਨਹੀਂ ਪੈਣੀ ਹੈਗੀ। ਤੁਸੀਂ ਦੇਖ ਹੀ ਲੈਣਾ ਵੀ ਕਿਵੇਂ ਬੀਬੀ ਨੇ ਘਿਓ ਕੱਢ ਲਿਆ। ਵੀ ਪਹਿਲਾਂ ਜਦ ਆਪਾਂ ਨਹੀਂ ਇਸ ਕੰਮ ਨੂੰ ਦੇਖਦੇ, ਆਪਾਂ ਨੂੰ ਤਾਂ ਲੱਗਦਾ ਇੱਕਣ ਕਿਵੇਂ ਹੋ ਜਾਊਗਾ, ਹੋ ਜਾਂਦਾ ਜੀ, ਇੱਕਣ ਹੀ ਤਿਆਰ ਹੋ ਜਾਊਗਾ ਘਿਓ। ਤੇ ਆਪਾਂ ਬਸ ਆਹ ਕੋਲੇ ਗੈਸ ਦੇ ਮੈਂ ਬੈਠੀ ਹਾਂ, ਤੇ ਮਿੰਟ ਦਸ ਨਹੀਂ ਲੱਗਣੇ ਉਹ ਤੋਂ ਬਾਅਦ ਤਾਂ ਤੁਹਾਨੂੰ ਬਸ ਮੈਂ ਦਿਖਾਉਣੀ ਆ ਮੱਖਣੀ ਵੀ ਕਿਵੇਂ ਅਲੱਗ ਹੁੰਦੀ ਆ, ਦੁੱਧ ਕਿਵੇਂ ਇਹਦੇ ਵਿੱਚੋਂ ਜਿਹੜਾ ਮਲਾਈ 'ਚ ਫਸਿਆ ਹੁੰਦਾ ਉਹ ਕਿਵੇਂ ਅਲੱਗ ਹੋ ਜਾਊਗਾ। ਨਹੀਂ ਬਣਨ ਲੱਗ ਗਈ ਬਿਲਕੁਲ, ਹੁਣ ਹੋ ਗਿਆ। ਮੈਂ ਇਹਦੇ ਵਿੱਚ ਗਲਾਸ ਪਾਣੀ ਦਾ ਵੀ ਪਾਇਆ ਵੀ ਪਤਲਾ ਹੋ ਜਾਵੇ, ਤੇ ਇਹਦੇ ਵਿੱਚ ਹੁਣ ਦੁੱਧ ਅੱਡ ਮੱਖਣੀ ਅੱਡ ਹੋ ਜਾਣੀ ਆ ਜੀ। ਦੇਖਦੇ ਜਾਓ ਮੱਖਣ ਕਿਵੇਂ ਤਿਆਰ ਹੁੰਦਾ। ਬਹੁਤ ਛੇਤੀ ਘੱਟ ਟਾਈਮ ਦੇ ਵਿੱਚ ਇਹ ਪ੍ਰੋਸੈਸਰ ਪ੍ਰੋਸੈਸ ਤਿਆਰ ਹੁੰਦਾ ਜੀ, ਕੋਈ ਬਾਹਲਾ ਲੰਬਾ ਚੌੜਾ ਨਹੀਂ। ਨਾ ਤਾਂ ਹੁਣ ਦੇਖੋ ਬਿਜਲੀ ਦੀ ਲੋੜ ਪਈ ਆ, ਨਾ ਆਪਾਂ ਨੂੰ ਮਧਾਣੀ ਚੱਕਣ ਦੀ ਲੋੜ ਪਈ ਆ, ਨਾ ਇਹਨੂੰ ਤੱਤੀ ਕਰਨ ਦੀ। ਇਹਦੇ ਵਿੱਚੋਂ ਆ ਦੁੱਧ ਜਿਹਾ ਅਲੱਗ ਹੋ ਜਾਣਾ, ਮੱਖਣੀ ਅੱਡ ਹੋ ਜਾਣੀ ਆ।
ਆਪਾਂ ਨੂੰ ਇਹਦੇ ਵਿੱਚ ਮੈਨੂੰ ਲੱਗਦਾ ਅੱਧਾ ਕੁ ਗਲਾਸੀ ਪਾਣੀ ਦੀ ਹੋ ਸਕਦਾ ਵੀ ਪਾਉਣੀ ਪਵੇ। ਇਹਨੇ ਉਹ ਕਰ ਦੇਣ, ਜਿਵੇਂ ਆਪਾਂ ਕਹਿ ਦਿੰਦੇ ਹਾਂ ਜੀ ਘਿਓ ਛੱਡਤਾ ਆਟੇ ਨੇ, ਇਹ ਉਹ ਗੱਲ ਹੋ ਜਾਣੀ ਆ। ਹੁਣ ਤੁਸੀਂ ਦੇਖਦੇ ਚੱਲਿਓ, ਚਾਹੇ ਮੈਂ ਨਾ ਵੀ ਪਾਣੀ ਪਾਵਾਂ, ਇਹਨੇ ਦੁੱਧ ਤਾਂ ਵੀ ਅਲੱਗ ਕਰ ਦੇਣਾ ਮੱਖਣੀ ਨੇ। ਤੇ ਆ ਲਓ ਜੀ, ਦੇਖੋ ਦੁੱਧ ਅੱਡ ਹੋਣ ਲੱਗ ਗਿਆ ਨਾ ਮੱਖਣੀ ਦੇ ਨਾਲੋਂ। ਹੁਣ ਆਪਾਂ ਨੂੰ ਇੱਥੇ ਹੁਣ ਪਾਣੀ ਵੀ ਚਾਹੇ ਨਾ ਹੀ ਪਾਵਾਂਗੇ, ਕੋਈ ਲੋੜ ਨਹੀਂ ਗੀ ਜ਼ਿਆਦਾ। ਆਪਾਂ ਪਹਿਲਾਂ ਇੱਕ ਗਲਾਸੀ ਜਿਹੀ ਪਾਣੀ ਪਾ ਲਈ ਸੀ ਵੀ ਮਲਾਈ ਪਤਲੀ ਕਰ ਲਈਏ। ਮਲਾਈ ਥੋੜ੍ਹੀ ਵੈਸੇ ਅਜੇ ਕੜੀ ਹੋਈ ਸੀਗੀ, ਚਲੋ ਲੋੜ ਹੀ ਨਹੀਂ ਪਈ। ਆਹ ਦੇਖ ਲਓ, ਤੁਸੀਂ ਵੇਖਣ ਕਰਕੇ ਦੇਖਣਾ ਜੀ, ਬਹੁਤ ਸੌਖਾ ਤਰੀਕਾ। ਨਾ ਤਾਂ ਦੇਖੋ ਅੱਗੇ ਮੈਂ ਮਧਾਣੀ ਨਾਲ ਰਿੜਕਣਾ, ਫਿਰ ਗਾਗਰ ਦੇ ਵਿੱਚ ਢੇਰੀ ਕਰਨਾ, ਉਹਨੇ ਵੀ ਲਿਬੜ ਜਾਣਾ, ਮਧਾਣੀ ਵੀ ਸਾਫ਼ ਕਰਨੀ ਪੈਣੀ ਅਤੇ ਗਾਗਰ ਵੀ ਸਾਫ਼ ਕਰਨੀ। ਚਲੋ ਹੁਣ ਕੜਾਹੀ ਤਾਂ ਮੈਨੂੰ ਸਾਫ਼ ਕਰਨੀ ਪੈਂਦੀ ਸੀ ਜਿਹਦੇ ਵਿੱਚ ਮੈਂ ਘਿਓ ਬਣਾਇਆ। ਹੁਣ ਮੈਂ ਦੇਖੋ ਇਹਦੇ ਵਿੱਚ ਇਹ ਘਿਓ ਬਣਾ ਲਿਆ। ਤੁਸੀਂ ਲਾ ਲਓ ਵੀ ਪੰਜ ਮਿੰਟ ਇਸ ਚੀਜ਼ ਨੂੰ ਲੱਗੇ ਨਹੀਂ ਹੈਗੇ ਮੈਨੂੰ, ਵੀ ਪੰਜ ਮਿੰਟ ਕੀ ਚੀਜ਼ ਹੁੰਦੀ ਆ। ਆਹ ਲਓ ਜੀ, ਲੈ ਆਹ ਲਓ ਜੀ, ਆਪਣਾ ਮੱਖਣ ਬਣ ਕੇ ਤਿਆਰ ਆ। ਇਹ ਆਹ ਦੁੱਧ ਇਹਨੇ ਛੱਡਤਾ ਜੀ। ਇਸ ਦੁੱਧ ਨੂੰ ਆਪਾਂ ਅਲੱਗ ਕਰ ਲੈਣਾ, ਇਹਦਾ ਮੈਂ ਪਨੀਰ ਪਾੜ ਦੇਣਾ। ਇੱਥੇ ਦੋ ਪਿਆਜ਼ ਪਾਵਾਂਗੇ ਜੀ, ਇਹਦੀ ਭੁਰਜੀ ਬਣ ਜੂਗੀ। ਆਹ ਲਓ ਜੀ, ਮੱਖਣ ਤਿਆਰ ਆਪਣਾ, ਅਤੇ ਦੁੱਧ ਅੱਡ ਮੱਖਣ ਅੱਡ। ਆਹ ਲਓ ਜੀ, ਇਹ ਲੈ ਤੁਸੀਂ ਵੇਖਣ ਕਰਕੇ ਦੇਖਣਾ। ਦੇਖੋ ਜੀ, ਨਾ ਤਾਂ ਮਧਾਣੀ ਲਿਬੜੀ ਆ, ਨਾ ਗਾਗਰ ਲਿਬੜੀ ਆ, ਨਾ ਕੋਈ ਲਾਈਟ ਦਾ ਕੋਈ ਹੋਇਆ, ਨਾ ਮੈਨੂੰ ਸਾਫ਼ ਕਰਨ ਦੀ ਲੋੜ ਪਈ ਆ। ਅਤੇ ਇੱਕ ਸਿਰਫ ਇੱਕ ਕੜਾਹੀ ਅਤੇ ਇੱਕ ਕੜਛੀ, ਦੋਨੇ ਚੀਜ਼ਾਂ ਦੀ ਲੋੜ ਪਈ ਆ। ਕੜਾਹੀ ਅਤੇ ਕੜਛੀ ਮੈਨੂੰ ਉਹ ਦੋ ਤਿੰਨ ਚੀਜ਼ਾਂ ਲਬੇੜੀਆਂ 'ਤੇ ਵੀ ਪੈਣੀ ਹੋਈ ਸੀਗੀ, ਬਸ ਸਿਰਫ ਮੈਨੂੰ ਇਹਨਾਂ ਚੀਜ਼ਾਂ ਦੀ ਲੋੜ ਹੈ ਜੀ। ਚਾਹੇ ਤੁਸੀਂ ਹੱਥ ਨਾਲ ਕਰ ਲੈਂਦੇ, ਚਾਹੇ ਤੁਸੀਂ ਉਹਦੇ ਨਾਲ ਕੜਛੀ ਨਾਲ, ਥੋੜ੍ਹੇ ਹੱਥ ਨਾਲ ਸੌਖਾ ਹੋ ਜਾਂਦਾ, ਕਿਉਂਕਿ ਪਤਾ ਲੱਗਣ ਲੱਗ ਜਾਂਦਾ ਵੀ ਹੋ ਗਿਆ ਕੈੜਾ। ਆਹ ਲਓ ਜੀ, ਇਹ ਹੁਣ ਆਪਾਂ ਇਹਨੂੰ ਦੁੱਧ ਨੂੰ ਅਲੱਗ ਕਰ ਦਿੰਦੇ ਹਾਂ। ਅਜੀ ਚੋਂ ਮੈਂ ਮਲਾਈ ਕੱਢੀ, ਆਪਾਂ ਹੁਣ ਇਸੇ ਦੇ ਵਿੱਚ ਦੁੱਧ ਅਲੱਗ ਕਰਕੇ ਕੱਢ ਦਿੰਦੇ ਹਾਂ, ਕਿਉਂਕਿ ਇਹ ਤੋਂ ਬਾਅਦ ਦੇ ਵਿੱਚ ਫਿਰ ਮੈਂ ਘਿਓ ਬਣਾ ਕੇ ਇਸੇ ਕੜਾਹੀ ਦੇ ਵਿੱਚ ਪਾ ਕੇ ਚਾਹੇ ਮੈਂ ਪਨੀਰ ਪਾੜਦਾ। ਆਹ ਲਓ ਜੀ, ਇਹ ਲੈ ਆਪਾਂ ਚੰਗੀ ਤਰ੍ਹਾਂ ਇਹਨੂੰ ਵਿੱਚੋਂ ਨੱਪ ਦਿੰਦੇ ਹਾਂ, ਜੋ ਵੀ ਇਹਦੇ ਹੱਡਾਂ 'ਚ ਫਸਿਆ ਹੋਇਆ ਮਾੜਾ ਮੋਟਾ ਦੁੱਧ, ਉਹ ਬਿਲਕੁਲ ਨਿਕਲ ਕੇ ਬਾਹਰ ਆ ਜਾਵੇ। ਸਾਨੂੰ ਘਿਓ ਬਣਾਉਣ ਵੇਲੇ ਵੀ ਕੋਈ ਇਹਦੇ ਵਿੱਚ ਮਟੀਰੀਅਲ ਜ਼ਿਆਦਾ ਨਾ ਫਸੇ। ਜੇ ਮਟੀਰੀਅਲ ਹੋਵੇ ਤਾਂ ਇਹਨੂੰ ਫਿਰ ਜ਼ਿਆਦਾ ਟਾਈਮ ਵੀ ਲੱਗ ਜਾਂਦਾ, ਫਿਰ ਉਹ ਦੁੱਧ ਨਾ ਘਿਓ ਮਟੀਰੀਅਲ ਦੇ ਵਿੱਚ ਫਸ ਜਾਂਦਾ। ਇਸ ਕਰਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਨੱਪ ਕੇ ਸਮਾਰ ਕੇ ਆ ਲਓ ਜੀ, ਮੈਂ ਤੁਹਾਨੂੰ ਦਿਖਾਉਂਦੀ ਆ ਫਿਰ ਘਿਓ ਬਣਾ ਕੇ। ਮੈਂ ਇਹਦੇ ਕੜਾਈ ਇਹਦੇ ਉੱਤੇ ਤਾਂ ਰੱਖੀ ਸੀ ਨਾ, ਹਿਲਦੀ ਨਹੀਂ ਹੈਗੀ। ਇੱਕ ਦਿਨ ਮੈਂ ਜਿੱਦਣ ਅੱਗੇ ਬਣਾਇਆ, ਮੈਨੂੰ ਨਾ ਉਹਦੇ ਤੇ ਸਿਲੰਡਰ ਤੇ ਰੱਖਣੀ ਪਈ, ਮੈਂ ਫਿਰ ਖੜ੍ਹ ਕੇ ਹੀ ਹਿਲਾਏ। ਮੈਂ ਖੜ੍ਹ ਕੇ ਮੈਨੂੰ ਔਖਾ ਲੱਗਦਾ ਥੋੜ੍ਹਾ, ਮੇਰੀ ਲੱਤ ਦੁਖਦੀ ਆ ਇਸ ਕਰਕੇ। ਚਲੋ ਜੀ, ਮੈਂ ਦਿਖਾਉਂਦੀ ਹਾਂ ਘਿਓ ਬਣਾ ਕੇ। ਆ ਲਓ ਜੀ, ਆਪਾਂ ਹੁਣ ਗੈਸ ਤੇ ਰੱਖਤਾ। ਇਹਨੇ ਇੰਨੀ ਜਲਦੀ ਘਿਓ ਬਣਨਾ ਕਿ ਇਹਦੇ ਵਿੱਚ ਬਿਲਕੁਲ ਕੋਈ ਮਟੀਰੀਅਲ ਨਹੀਂ ਫਸਿਆ ਵੀ ਉਹ ਦੁੱਧ ਜਿਹਾ ਇਹਦੇ ਵਿੱਚ ਫਸ ਗਿਆ। ਕੈੜੀ ਸੀਗੀ ਮੱਖਣੀ, ਬਿਲਕੁਲ ਆਪਾਂ ਨਿਚੋੜ ਕੇ ਕੱਢਤਾ। ਆਹ ਜਿਹੜਾ ਦੁੱਧ ਥੋੜ੍ਹਾ ਜਿਹਾ ਬਚਿਆ ਨਾ, ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ, ਚਾਹੇ ਸਿਰਕਾ ਪਾ ਦਈਏ, ਚਾਹੇ ਨਿੰਬੂ ਸਾਤ, ਜਿਹੜਾ ਵੀ ਕੁਛ ਪਾਉਣ ਦਾ ਮਨ ਹੋਵੇ ਪਾ ਕੇ ਇਹਨੂੰ ਪਨੀਰ ਫੜ ਦੇਣਾ ਆਪਾਂ ਇਹਦੀ, ਫਿਰ ਆਪਾਂ ਭਾਈ ਭੁਰਜੀ ਬਣਾ ਸਕਦੇ ਹਾਂ। ਲਓ ਜੀ, ਤੁਹਾਨੂੰ ਮੈਂ ਘਿਓ ਦਸ ਮਿੰਟ ਤਾਈਂ, ਦਸ ਮਿੰਟ ਤਾਂ ਬਾਹਲੇ ਨੇ ਭਾਈ, ਘੱਟ ਹੀ ਟਾਈਮ 'ਚ ਬਣ ਜਾਣਾ। ਤੁਹਾਨੂੰ ਦਿਖਾਉਂਦੇ ਹਾਂ ਘਿਓ ਤਿਆਰ ਕਰਕੇ ਜੀ। ਆਹ ਲਓ ਜੀ, ਦੇਖੋ ਘਿਓ ਆਪਣਾ ਰਿੱਝਣ ਲੱਗ ਗਿਆ, ਇੰਨੀ ਜਲਦੀ ਤਿਆਰ ਹੋਣਾ। ਹੁਣ ਇਹਦੇ ਵਿੱਚ ਮਟੀਰੀਅਲ ਜਮ੍ਹਾਂ ਨਹੀਂ। ਜੇ ਇਹਦੇ 'ਚ ਮਟੀਰੀਅਲ ਹੁੰਦਾ ਨਾ, ਇਹਨੇ ਤਾਹਾਂ ਨੂੰ ਬਾਹਰ ਨੂੰ ਆਉਣਾ ਸੀਗਾ। ਇਹ ਉੱਥੇ ਹੀ ਰਿੱਝ ਰਿਹਾ ਹੈ ਕਿਉਂਕਿ ਵੱਧ ਇਹਦੇ ਵਿੱਚ ਘਿਓ ਹੀ ਆ, ਮਟੀਰੀਅਲ ਤਾਂ ਮਾੜਾ ਮੋਟਾ ਹੀ ਨਿਕਲਣਾ, ਨਹੀਂ ਤਾਂ ਕਾਫੀ ਨਿਕਲਦਾ, ਨਹੀਂ ਨਿਕਲਣਾ। ਤੇ ਮੱਖਣੀ ਆਪਣੀ ਕੈੜੀ ਸੀ। ਆਹ ਹੁਣ ਮੈਂ ਇੱਕ ਦੋ ਥਾਈਂ ਤੁਹਾਨੂੰ ਡੱਬੇ 'ਚ ਪਾ ਕੇ ਦਿਖਾਉਂਦੀ ਹਾਂ ਵੀ ਘਿਓ ਕਿੰਨਾ ਤਿਆਰ ਹੋ ਗਿਆ ਜੀ। ਚਲੋ, ਆਹ ਲਓ ਜੀ, ਘਿਓ ਬਣ ਗਿਆ ਬਹੁਤ ਜਲਦੀ। ਲੈ ਦੇਖੋ, ਦੇਖੋ ਕਿੰਨਾ ਘਿਓ, ਇਹਦੇ ਵਿੱਚ ਮਟੀਰੀਅਲ ਜਮ੍ਹਾਂ ਨਹੀਂ ਹੈਗਾ, ਮਾੜਾ ਮੋਟਾ ਜਿਹੜਾ ਬਚਿਆ। ਮੈਂ ਜ਼ਿਆਦਾ ਉਹ ਗੁਲਾਬੀ ਜਿਹਾ ਨਹੀਂ ਕਰਿਆ, ਇਹਨੇ ਬਾਹਲਾ ਕੜ ਜਾਣਾ ਸੀ, ਨਹੀਂ ਤਾਂ ਮਾੜਾ ਜਿਹਾ ਹੋਰ ਸੇਕ ਲਵਾ ਹੀ ਦਿੰਦੇ ਹਾਂ। ਆਹ ਲਓ ਜੀ, ਘਿਓ ਆਪਣਾ ਬਿਲਕੁਲ ਤਿਆਰ ਆ। ਦੇਖੋ, ਇਹਦੇ ਵਿੱਚ ਮਟੀਰੀਅਲ ਬਿਲਕੁਲ ਨਹੀਂ ਰਿਹਾ ਹੈਗਾ ਕਿਉਂਕਿ ਉਹ ਠੰਡੇ ਠੰਡੇ ਨੂੰ ਆਪਾਂ ਹਿਲਾ ਲਿਆ, ਠੰਡਾ ਠੰਡਾ ਹੀ ਉਹ ਕੈੜੀ ਕੈੜੀ ਮੱਖਣੀ ਹੋ ਗਈ। ਘੁੱਟ ਕੇ ਸਮਾਰ ਕੇ ਉਹਦੇ ਵਿੱਚੋਂ ਜਿਹੜਾ ਦੁੱਧ ਵਗੈਰਾ ਜਿਹਾ ਫਸਿਆ ਸੀ, ਉਹ ਸਾਰਾ ਨਿਕਲ ਗਿਆ। ਹੁਣ ਸਿਰਫ ਇਹਦੇ ਵਿੱਚ ਤੁਹਾਨੂੰ ਮੈਂ ਇੱਥੇ ਪੁਣ ਕੇ ਦਿਖਾ ਦਿੰਦੀ ਹਾਂ ਵੀ ਕਿੰਨ ਕਿੰਨੀ ਨਿਕਲਦਾ ਇਹਦੇ ਵਿੱਚ ਮਟੀਰੀਅਲ। ਲਓ ਜੀ, ਬਹੁਤ ਜਲਦੀ ਬਣ ਕੇ ਘਿਓ ਤਿਆਰ ਹੋਇਆ। ਟਾਈਮ ਦੀ ਵੀ ਮੇਰੇ ਕੋਲ ਟਾਈਮ ਸੀਗਾ ਇਸ ਟਾਈਮ, ਤਾਂ ਕਰਕੇ ਮੈਂ ਇੱਕ ਵੈਸੇ ਤਾਂ ਡੱਬਾ ਭਰ ਗਿਆ ਸੀ, ਉਹਦਾ ਵੀ ਸੀਗਾ ਮੈਨੂੰ ਲਾਲਚ ਵੀ ਮੈਨੂੰ ਸਵੇਰ ਨੂੰ ਫਿਰ ਹੋਰ ਭਾਂਡੇ ਦੇ ਵਿੱਚ ਕੁਛ ਨਾ ਕੁਛ ਪਾਉਣਾ ਪਊ। ਦੇਖੋ ਜੀ, ਕਿਵੇਂ ਰਿੱਝ ਕੇ ਵੀ ਚਾਹ ਪਾਉਣੀ ਤੋਂ ਬਾਹਰ ਨੂੰ ਆਉਣ ਦੀ ਕੋਸ਼ਿਸ਼ ਕਰ ਰਿਹਾ ਘਿਓ। ਲਓ ਜੀ, ਨਾ ਭਾਈ ਹੁਣ ਨਾ ਰਿੱਝ, ਹੁਣ ਤਾਂ ਮੈਂ ਤੈਨੂੰ ਪੂਰਾ ਰਿਝਾਤਾ, ਹੁਣ ਕਾਹਤੇ।
ਆਹ ਲਓ ਜੀ, ਆਪਣਾ ਘਿਓ ਬਣ ਕੇ ਤਿਆਰ ਆ। ਆਹ ਦੇਖੋ ਜੀ, ਇੰਨੇ ਮਟੀਰੀਅਲ ਨਿਕਲਿਆ ਇਹਦੇ ਵਿੱਚੋਂ, ਕਿਉਂਕਿ ਮੱਖਣੀ ਕੜੀ ਸੀ, ਆਪਾਂ ਉਹਦੇ ਵਿੱਚ ਕੋਸਾ ਪਾਣੀ ਨਹੀਂ ਪਾਇਆ, ਉਹ ਠੰਡੀ ਹੋਈ ਸੀਗੀ, ਬਸ ਇੱਕ ਨਾਰਮਲ ਪਾਣੀ ਦੀ ਗਲਾਸੀ ਪਾਈ ਸੀ ਉਹਨੂੰ ਹਿਲਾਉਣ ਵੇਲੇ ਵੀ ਉਹ ਥੋੜ੍ਹੀ ਜਿਹੀ ਹੱਥ ਪੈਣ ਲੱਗ ਜੇ। ਅਤੇ ਤੁਸੀਂ ਵੀ ਇਸੇ ਤਰ੍ਹਾਂ ਘਿਓ ਬਣਾ ਕੇ ਦੇਖੋ, ਤੁਹਾਡੇ ਟਾਈਮ ਦੀ ਵੀ ਬਚਤ ਹੋਊਗੀ ਅਤੇ ਮਧਾਣੀ ਨਹੀਂ ਚਲਾਉਣੀ ਪਈ, ਬਿਜਲੀ ਦੀ ਵੀ ਹੋਊਗੀ, ਭਾਂਡੇ ਲਿਬੜਨ ਦੀ ਵੀ ਹੋਊਗੀ, ਸਾਰਾ ਕੁਛ ਹੋ ਗਿਆ ਜੀ। ਚਲੋ ਜੀ, ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜਿਹੜੇ ਮੇਰੇ ਚੈਨਲ 'ਤੇ ਪਹਿਲਾਂ ਜੁੜੇ ਹੋਏ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜਿਹੜੇ ਅਜੇ ਤੱਕ ਨਹੀਂ ਜੁੜੇ ਜੀ, ਉਹ ਜੁੜ ਜਾਓ ਅਤੇ ਘੰਟੀ ਵਾਲਾ ਬਟਨ ਦਬਾ ਦਿਓ ਜੀ। ਮੇਰੇ ਸਸ ਮੈਨੂੰ ਸਬਸਕ੍ਰਾਈਬਰਾਂ ਦੀ ਲੋੜ ਆ ਜੀ, ਮੇਰੇ ਪਰਿਵਾਰ ਦੇ ਵਿੱਚ ਵਾਧਾ ਹੋ ਜਾਏ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਮੀਂਹ ਆਉਣ ਨੂੰ ਤਿਆਰ ਆ, ਮੇਰੇ ਕੱਪੜੇ ਵੀ ਸੁੱਕੀ ਜਾਂਦੇ ਨੇ ਜੀ ਬਾਹਰ, ਫਟਾਫਟ ਚੱਕੀਏ ਜੀ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਰੈਸਪੀ ਬਣਾਵਾਂਗੇ ਜਾਂ ਕੋਈ ਗੀਤ ਸੁਣਾਵਾਂਗੇ, ਕੁਛ ਨਾ ਕੁਛ ਤਾਂ ਕਰਾਂਗੇ ਜੀ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।